ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ, ਜੋ ਵੀ NRI ਮੇਰੇ ਭਰਾ ਨੇ, ਜੋ ਵੀਰ ਵੀ ਸੇਵਾ ਕਰਨਾ ਚਾਹੁੰਦੇ ਨੇ ਮਕਾਨਾਂ ਵਾਸਤੇ, ਇਹ ਸਾਡੇ ਵੀਰ ਨੇ ਪਿੰਡ ਲਖੂਵਾਲ ਨੇੜੇ ਰਮਦਾਸ ਤੋਂ ਨੇ। ਇਹਨਾਂ ਦੇ ਆਹ ਘਰ ਦੇ ਹਾਲਾਤ ਵੇਖ ਲਓ, ਇਹ ਦੋ ਕਮਰੇ ਨੇ, ਦੋਵੇਂ ਕਮਰੇ ਹੜ੍ਹ ਦੇ ਕਾਰਨ ਬਹਿ ਗਏ ਨੇ, ਉੱਪਰੋਂ ਛੱਤਾਂ ਵੀ ਡਿੱਗ ਪਈਆਂ ਨੇ। ਕਿਸੇ ਵੀ ਮੰਨ ਲਓ ਸਰਕਾਰੀ ਮਦਦ ਇਹਨਾਂ ਤੀਕਾਂ ਨਹੀਂ ਪਹੁੰਚੀ। ਜੋ ਵੀ ਵੀਰ ਨੇ, ਮੇਰੇ ਭਰਾ ਨੇ ਮਦਦ ਕਰਨੀ ਹੋਵੇ, ਇਹਨਾਂ ਦੇ ਹਾਲਾਤ ਵੇਖ ਕੇ, ਇਹਨਾਂ ਦੇ ਕਮਰਿਆਂ ਵੇਖ ਕੇ ਇਹਨਾਂ ਦੀ ਮਦਦ ਕਰ ਸਕਦਾ। ਇਹ ਬਾਪੂ ਜੀ ਨੇ, ਇਹਨਾਂ ਦੀਆਂ ਤਿੰਨ ਬੇਟੀਆਂ ਨੇ। ਤਿੰਨ ਬੇਟੀਆਂ ਇਹਨਾਂ ਨੇ ਪਹਿਲਾਂ ਵਿਆਹੀਆਂ ਨੇ, ਕਰਜ਼ਾ ਚੁੱਕ ਕੇ, ਲਿਮਟ ਚੁੱਕ ਕੇ। ਇਹ ਇਹਨਾਂ ਦਾ ਬੇਟਾ, ਉਹ ਉਹਨਾਂ ਦੇ ਦੋ ਦੀਆਂ ਦੋ ਬੇਟੀਆਂ ਨੇ ਗਾ। ਤੇ ਪੈਲੀ ਤੇ ਤਾਂ ਅੱਗੇ ਜਦ ਵਾ ਕਰਜ਼ਾ ਚੁੱਕ ਲਿਆ, ਹੁਣ ਕਮਰਿਆਂ ਜੋਗਾ ਇਹਨਾਂ ਦੇ ਕੋਲ ਨਹੀਂ ਹੈਗਾ। ਤੇ ਆਹ ਕਿੱਲਾ ਡੇਢ ਕਿੱਲਾ ਇਹਨਾਂ ਦੀ ਆ ਪੈਲੀ ਆ, ਉਹ ਵੀ ਸੱਕੀ ਦੀ ਮਾਰ ਥੱਲੇ ਆ, ਪਾਣੀ ਬਹੁਤ ਜ਼ਿਆਦਾ ਵਾ, ਫਸਲ ਸਾਰਾ ਖਰਾਬ ਹੋ ਚੁੱਕਾ ਵਾ। ਇਹ ਵੀਡੀਓ ਵਿੱਚ ਤੁਹਾਨੂੰ ਅਸੀਂ ਇਹਨਾਂ ਦੇ ਸਾਰੇ ਹਾਲਾਤ ਵਿਖਾ ਦਿੰਦੇ ਆ। ਅਸੀਂ ਵੀ ਇਹਨਾਂ ਦੇ ਗਵਾਂਢੀ ਆ, ਅਸੀਂ ਵੀ ਜਿੰਨੇ ਜੋਗੇ ਆ ਸਾਰੇ ਇਹਨਾਂ ਦੀ ਮਦਦ ਕਰਾਂਗੇ। ਤੇ ਤੁਸੀਂ ਵੀ ਮੇਰੇ ਵੀਰ ਭਰਾ, ਜਿਹਦੇ ਤੀਕਾਂ ਵੀਡੀਓ ਪਹੁੰਚਦੀ ਆ, ਉਹ ਨੰਬਰ ਤੁਹਾਨੂੰ ਅਸੀਂ ਦੇ ਦਾਂਗੇ, ਉਹ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਮਦਦ ਕਰ ਸਕਦੇ ਜੇ। ਠੀਕ ਆ, ਆਹ ਵਿਖਾ ਦਿਓ ਵੀਰ ਜੀ, ਇਹਨਾਂ ਦੇ ਸਾਰਾ ਘਰ ਦੇ ਹਾਲਾਤ ਵਿਖਾਓ। ਹਾਂਜੀ, ਆਹ ਵੇਖੋ ਜੀ, ਛੱਤਾਂ ਇਹਨਾਂ ਦੀਆਂ ਸਾਰੀਆਂ ਡਿੱਗ ਪਈਆਂ ਨੇ ਜੀ। ਥੱਲਿਓਂ ਇੱਧਰੋਂ ਇਹਨਾਂ ਸੱਕੀ ਦੇ ਨਾਲ ਪਾਣੀ ਆਣ ਕੇ ਇੱਥੇ 3-3 ਫੁੱਟ ਪਾਣੀ ਸੀ ਇਹਨਾਂ ਦੇ। ਆਪਣੀ ਜਾਨ ਮਸਾਂ ਵਿਚਾਰਿਆਂ ਨੇ ਦੂਜਿਆਂ ਦੇ ਕੋਠਿਆਂ ਚੜ੍ਹ ਕੇ ਬਚਾਈ ਆ। ਇਹ ਗਵਾਂਢੀਆਂ ਦੇ ਘਰ ਹੀ ਵਿਚਾਰੇ ਰਹਿਣ ਡੇ ਆ। ਇਸ ਕਰਕੇ ਜਿੰਨੀ ਵੀ ਛੇਤੀ ਹੋ ਸਕਦਾ ਇਹਨਾਂ ਦੀ ਮਦਦ ਕੀਤੀ ਜਾਵੇ, ਇਹਨਾਂ ਨੂੰ ਰਹਿਣ ਲਈ ਜਗ੍ਹਾ ਬਣਾ ਕੇ ਦਿੱਤੀ ਜਾਵੇ ਤਾਂ ਜੋ ਆਪਣੇ ਘਰ ਵਿੱਚ ਆ ਸਕਣ। ਮੇਰਾ ਵੀਰ, ਇਹਨਾਂ ਦੇ ਡੰਗਰ ਪਸ਼ੂਆਂ ਦਾ ਵਿਖਾ ਦੇ, ਪਸ਼ੂਆਂ ਦਾ ਵਿਚਾਰਾ। ਆ ਪਸ਼ੂ ਆ ਵਿਚਾਰਿਆਂ ਬੱਝੇ, ਪਸ਼ੂਆਂ ਦਾ ਬਹੁਤ ਮਾੜਾ ਹਾਲਾਤ ਆ। ਉੱਪਰੋਂ ਲੱਕੜਾਂ ਜਿਹੜੀਆਂ ਨੇ, ਆ ਕਾਨੇ ਚੋ ਚੋ ਕੇ ਡਿੱਗ ਪਏ ਨੇ, ਲੱਕੜਾਂ ਡਿੱਗ ਪਈਆਂ ਨੇ। ਇਹ ਚੋਂਦੇ ਨੇ ਉੱਪਰੋਂ। ਇਹ ਪਸ਼ੂਆਂ ਦਾ ਵੀ ਇਹਨਾਂ ਦਾ ਕੋਈ ਪ੍ਰਬੰਧ ਕੀਤਾ ਜਾਵੇ, ਪਸ਼ੂ ਵੀ ਇਹ ਮਾੜੀ ਹਾਲਾਤ ਵਿੱਚ ਰਹਿਣ ਡੇ ਨੇ। ਇੱਧਰੋਂ ਆਹ ਫਸਲ ਆ, ਆਹ ਤੂੜੀ ਸੰਦ ਆ, ਤੂੜੀ ਵੀ ਸਾਰੀ ਇਹਨਾਂ ਦੀ ਖਰਾਬ ਹੋ ਚੁੱਕੀ ਆ। ਤੇ ਆਹ ਸੱਕੀ ਦਾ ਕੰਢਾ ਜੀ ਸਾਡਾ ਇਹਨਾਂ ਦਾ ਅੱਧੇ ਕਿੱਲੇ ਦੇ ਕਿੱਲੇ ਦੀ ਵਿੱਥ ਤੇ ਆ। ਸੱਕੀ ਨੇ ਬਹੁਤ ਮਾਰ ਕੀਤੀ ਐ ਐਤਕੀਂ। ਜੋ ਦਰਿਆ ਦਾ ਪਾਣੀ ਹੈ, ਇਹ ਸਾਰਾ ਹੀ ਇੱਥੋਂ ਵਗ ਕੇ ਰਾਵੀ ਦਰਿਆ ਤੋਂ ਇੱਧਰ ਨੂੰ ਆ ਰਿਹਾ ਹੈ। ਹਾਂ, ਝੋਨਾ ਜਿਹੜਾ ਇਹਨਾਂ ਦਾ ਕਿੱਲਾ ਹੈਗਾ ਵਾ, ਉਹ ਵੀ ਖਰਾਬ ਹੋ ਚੁੱਕਾ ਹੈ। ਇਹ ਕਰਕੇ ਦਾਨੀ ਸੱਜਣਾਂ ਨੂੰ ਬੇਨਤੀ ਕਰਦੇ ਹਾਂ ਕਿ ਆਪ ਪਹੁੰਚ ਕੇ, ਆਪ ਮੁਹਾਰੇ ਆ ਕੇ ਸਾਰੀ ਸੰਗਤ ਸੇਵਾ ਕਰੋ।
ਇਹੋ ਸੇਵਾ ਜਿਹੜੀ ਜੇ ਆਪਾਂ ਨੂੰ ਲੱਗਣੀ ਜੇ। ਕੋਈ ਵੀ ਮੇਰਾ ਵੀਰ ਹੋਰ ਕਿਸੇ ਨੂੰ ਨੰਬਰ ਦਿੰਦਾ ਵਾ ਜਾਂ ਕੋਈ ਖਾਤਾ ਦਿੰਦਾ, ਉਹਦੇ ਵਿੱਚ ਮਦਦ ਨਾ ਕਰਿਓ, ਕਿਉਂਕਿ ਮਦਦ ਸਿੱਧੀ ਹੋਊਗੀ ਉਹਨਾਂ ਦੇ ਵਿਚਾਰਿਆਂ ਦੇ ਘਰ ਤੇ। ਉਹ ਵੇਖੋ, ਬੰਦਾ ਬੰਦਾ ਪਾਣੀ ਆ ਅਜੇ ਵੀ ਝੋਨੇ ਦੇ ਵਿੱਚ, ਜਿੱਥੇ ਬਾਪੂ ਜੀ ਗਏ ਨੇ। ਉਹ ਆਪ ਵਿਚਾਰਿਆਂ ਦੀ ਹਾਲਤ ਉਦਾਂ ਦੀ ਬਹੁਤ ਖਰਾਬ ਆ। ਅਸੀਂ ਉਹਨਾਂ ਨੂੰ ਬੜਾ ਆਸਰਾ ਦੇ ਦੂ ਕੇ ਆਖਿਆ, ਕੋਈ ਨਹੀਂ ਬਾਪੂ ਜੀ, ਅਸੀਂ ਤੁਹਾਡੇ ਨਾਲ ਆ, ਜਿੰਨੀ ਮਦਦ ਹੋਊਗੀ ਕਰਾਂਗੇ। ਸਿਹਤ ਪੱਖੋਂ ਵੀ ਇਹਨਾਂ ਦੇ ਠੀਕ ਨਹੀਂ ਰਹਿੰਦੇ, ਦਵਾਈ ਚੱਲਦੀ, ਹਾਰਟ ਦੀ ਦਵਾਈ ਚੱਲਦੀ ਆ। ਇਹਨਾਂ ਦੀ ਮਦਦ ਛੇਤੀ ਤੋਂ ਛੇਤੀ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜੀ ਅੱਗੇ ਵੀਡੀਓ ਬਣਾਈ ਸੀ, ਉਹਨਾਂ ਦੇ ਵਿੱਚ ਇਹਨਾਂ ਦਾ ਨਾ ਪਿੰਡ ਲਖੂਵਾਲ ਨੇੜੇ ਰਮਦਾਸ ਦੱਸਤਾ ਸੀ ਤੇ ਬਾਹਰ ਡੇਰਿਆਂ ਤੇ ਰਹਿੰਦੇ ਆ, ਬਾਹਰ ਸੱਕੀ ਦਾ ਕੰਢਾ ਇਹਨਾਂ ਦਾ। ਇਹਨਾਂ ਦਾ ਅਕਾਊਂਟ ਨੰਬਰ ਤੇ ਫੋਨ ਨੰਬਰ ਰਹਿ ਗਏ ਸੀ, ਉਹ ਮੇਰੇ ਵੀਰਾਂ ਨੋਟ ਕਰ ਲਿਓ, 8968971208। ਇਹ ਕਸ਼ਮੀਰ ਸਿੰਘ, ਗੁਰਬੀਰ ਸਿੰਘ ਦੇ ਨੰਬਰ ਜੀ। ਇੱਕ ਕਸ਼ਮੀਰ ਸਿੰਘ ਦਾ ਲਿਖੋ, 8195957854। ਇਹ ਇਹਨਾਂ ਦੇ ਦੋ ਨੰਬਰ ਜੇ ਤੇ ਆਹ ਇਹਨਾਂ ਦਾ ਅਕਾਊਂਟ ਨੰਬਰ ਜੇ। ਹਾਂ, ਆਹ ਅਕਾਊਂਟ ਨੰਬਰ ਜੇ। ਤੁਹਾਨੂੰ ਉਦਾਂ ਲਿਖ ਕੇ ਵੀ ਅਕਾਊਂਟ ਨੰਬਰ ਪਾ ਦਾਂਗੇ। ਜੇ ਵੀਰ ਭਰਾ ਨੇ ਕਿਸੇ ਨੇ ਸਾਡੀ ਦੀ ਮਦਦ ਕਰਨੀ, ਮੇਰਾ ਨੰਬਰ 99142 46054, 9914246054 ਆ। ਕਨੈਕਟ ਕਰ ਸਕਦੇ ਜੇ ਤੁਸੀਂ ਆਪ ਆਣ ਕੇ। ਜਿਹੜੇ ਮੇਰੇ ਵੀਰ ਨੇ ਮਦਦ ਕਰਨੀ ਆ, ਉਹ ਕਰ ਸਕਦਾ ਵੇਖ ਕੇ, ਪਰ ਮੇਰੇ ਵੀਰ ਜਲਦੀ ਤੋਂ ਜਲਦੀ ਇਹਨਾਂ ਦੀ ਮਦਦ ਕੀਤੀ ਜਾਵੇ। ਇਹ ਵਿਚਾਰਿਆਂ ਦਾ ਪਸ਼ੂਆਂ ਦਾ ਬੜਾ ਮਾੜਾ ਹਾਲ ਜੇ ਤੇ ਚਾਰੇ ਪੱਖੋਂ ਬੜਾ ਮਾੜਾ, ਕਿਉਂ ਇਹ ਸੱਕੀ ਕਰਕੇ ਸਾਡੇ ਤੀਕਾਂ ਕਿਸੇ ਦੀ ਪਹੁੰਚ ਨਹੀਂ ਹੋ ਰਹੀ, ਇੱਥੇ ਆ ਨਹੀਂ ਸਕਦਾ। ਮਦਦ ਬਹੁਤ ਲੋਕਾਂ ਨੇ ਕੀਤੀ ਆ, ਖਾਣ ਪੀਣ ਦਾ, ਰਾਸ਼ਨ ਦਾ ਬੜਾ ਲੋਕਾਂ ਕੀਤਾ ਵਾ। ਅਸੀਂ ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੇ ਸਾਰਿਆਂ ਦੀ ਇਸ ਮਾਝੇ ਦੀ ਬਾਂਹ ਫੜੀ ਹੈ। ਜੇ ਅੱਜ ਅਸੀਂ ਆਖੀਏ ਕਿ ਸਾਨੂੰ ਰਾਸ਼ਨ ਨਹੀਂ ਮਿਲਿਆ ਜਾਂ ਕੋਈ ਚੀਜ਼ ਨਹੀਂ ਮਿਲੀ, ਉਹ ਬਹੁਤ ਡੱਕੇ ਭਰਾਵਾਂ ਨੇ ਚਾੜ੍ਹੇ ਆ। ਪਰ ਹੁਣ ਇਹ ਆ ਕਿ ਆਪਾਂ ਕਮਰਿਆਂ ਦੀ, ਮਕਾਨਾਂ ਦੀ ਛੱਤਾਂ ਦੀ ਕਰੀਏ ਕਿ ਜਿਹੜੇ ਵਿਚਾਰਿਆਂ ਦਾ ਰਹਿਣ ਬਸੇਰਾ ਹੋ ਸਕੇ। ਇਹ ਨਿੱਕੇ ਨਿੱਕੇ ਬੱਚੇ ਆ, ਬਿਮਾਰ ਹੋ ਜਾਂਦੇ ਆ, ਪਸ਼ੂ ਆ, ਉਹ ਬਿਮਾਰ ਹੋ ਗਏ ਆ। ਇਹ ਅੱਗੇ ਤੇ ਵੀਰਾਂ ਦਾ ਨੁਕਸਾਨ ਚਲੋ ਕੁਦਰਤ ਨੇ ਕਰਤਾ ਵਾ, ਇਹ ਤੋਂ ਗਾਂਹ ਆਪਾਂ ਨੁਕਸਾਨ ਹੋਣ ਤੋਂ ਬਚਾਈਏ ਤੇ ਇਹਨਾਂ ਵੀਰਾਂ ਦੀ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ